ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਆ ਰਹੀ ਹੈ। ਫਰੀਦਕੋਟ ਦੇ ਵਿੱਚ ਨੇੜੇ ਪੈਂਦੇ ਸੇਮ ਨਾਲੇ ਦੇ ਵਿੱਚ ਇੱਕ ਟਰੱਕ ਦੇ ਨਾਲ ਟੱਕਰ ਹੋਣ ਕਾਰਨ ਨਿਊ ਦੀਪ ਬੱਸ ਸੇਮ ਨਾਲੇ ਵਿੱਚ ਜਾ ਡਿੱਗੀ ਹੈ। ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਤੇ ਹੋਰ ਸੰਸਥਾਵਾਂ ਵੱਲੋਂ ਪਹੁੰਚ ਕੇ ਮੌਕੇ ਤੇ ਬੱਸ ਨੂੰ ਕੱਢਣ ਦੇ ਤੇ ਸਵਾਰੀਆਂ ਵਿੱਚੋਂ ਕੱਢਣ ਦੇ ਯਤਨ ਕੀਤੇ ਜਾ ਰਹੇ ਆ। ਇਹ ਖਬਰ ਫਰੀਦਕੋਟ ਤੋਂ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪੰਜ ਤੋਂ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ ਇਸ ਹਾਦਸੇ ਵਿੱਚ। ਜੋ ਜ਼ਖਮੀ ਹਨ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਪਹੁੰਚਾਇਆ ਜਾ ਚੁੱਕਿਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਡੇਰਾ ਸੱਚਾ ਸੌਦਾ ਦੇ ਸੇਵਾਦਾਰ ਸ਼ਾਹ ਸਤਨਾਮ ਜੀ ਗ੍ਰੀਨ ਐਸ ਫੋਰਸ, ਜੋ ਕਿ ਹਰ ਕੰਮ ਵਿੱਚ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਦੀ ਹੈ, ਉਹ ਵੀ ਪਹੁੰਚ ਚੁੱਕੇ ਹਨ। ਸੋ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਨੂੰ ਬਾਹਰ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ ਲਗਾਤਾਰ ਤੇ ਸੰਸਥਾਵਾਂ ਵੱਲੋਂ। ਤੇ ਆਓ ਫਰੀਦਕੋਟ ਦੇ ਡੀਸੀ ਸਾਹਿਬ ਤੇ ਮੈਡਮ ਐਸਐਸਪੀ ਨਾਲ ਗੱਲਬਾਤ ਕਰਦੇ ਹਾਂ ਤੇ ਲੈਣੇ ਜਾਣਕਾਰੀ।
ਕਾਫੀ ਲੋਕ ਜ਼ਖਮੀ ਹੋ ਚੁੱਕੇ ਨੇ। ਜ਼ਿਆਦਾਤਰ ਦੱਸਿਆ ਜਾ ਰਿਹਾ ਕਿ ਸਟੂਡੈਂਟ ਜਾਂ ਕੋਈ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਸੀ, ਉਹ ਬੱਸ ਦੇ ਵਿੱਚ ਮੌਜੂਦ ਸੀ। ਤਾਂ ਬੱਸ ਅਬੋਹਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੀ ਸੀ, ਤਾਂ ਸੇਮ ਨਾਲੇ ਦੇ ਕੋਲ ਜਿਹੜਾ ਇਹ ਸਾਰਾ ਹਾਦਸਾ ਵਾਪਰਿਆ। ਅੱਗੋਂ ਇੱਕ ਟਰੱਕ ਉਸ ਤੋਂ ਬਾਅਦ।
ਹਸਪੀਟਲ ਪਹੁੰਚੋ ਮੇਰਾ ਵੀਰ, ਉੱਥੇ ਹਸਪੀਟਲ ਪਹੁੰਚ ਕੇ ਮਦਦ ਕਰੋ ਕਿਸੇ ਦੀ।
ਚੱਲ ਰਹੀ ਹੈ। ਬੈਸਟ ਪੋਸੀਬਲ ਟ੍ਰੀਟਮੈਂਟਸ ਅਸੀਂ ਦੇ ਰਹੇ ਹੈਗੇ, ਸਾਰੇ ਮੈਡੀਸਿਨ ਵਗੈਰਾ ਪ੍ਰੋਵਾਈਡ ਕਰਾ ਰਹੇ ਹੈਗੇ। ਐਜ਼ ਆਫ now ਜੋ ਰਿਪੋਰਟ ਹੈ ਫਾਈਨਲ, ਉਹ ਪੈਂਤੀ ਪੈਸੇਂਜਰਸ ਐਕਸੀਡੈਂਟ ਵਿੱਚ ਪ੍ਰਭਾਵਿਤ ਹੋਏ ਸੀਗੇ। ਉਸ ਵਿੱਚ ਪੰਜ ਕਨਫਰਮ ਡੈਡ ਹੈ ਤੇ ਦੋ ਦੋ ਅ, ਲੋਕਾਂ ਦੇ ਹੱਥ ਕੱਟ ਗਏ ਸੀਗੇ, ਸੋ ਉਹਨਾਂ ਨੂੰ ਅਸੀਂ ਅ, ਬਾਹਰ ਰੈਫਰ ਕਰ ਦਿੱਤਾ ਹੈ ਤਾਂ ਕਿ ਇਮੀਡੀਏਟਲੀ ਉਹ ਹੈਂਡ ਸੇਵ ਹੋ ਹੋ ਸਕੇ ਪਲਾਸਟਿਕ ਸਰਜਰੀ ਨਾਲ।
ਕੋਈ ਨਹੀਂ, ਕੋਈ ਨਹੀਂ।
ਤੇ ਬਾਕੀ ਸਾਰੇ ਟ੍ਰੀਟਮੈਂਟ ਚੱਲ ਰਹੀ ਹੈਗੀ and doctors are saying that they they have them under control.
Sir, injured कितने हैं टोटल?
सो पैंतीस में से आप पाँच और दो सात हटा दीजिए, मतलब पाँच हटा दीजिए तो तीस इंजर्ड है, जिसमें से कि दो बाहर रेफर हो गए, अट्ठाईस की यहाँ ट्रीटमेंट चल रही है।
कुछ पता लगा रीजन क्या है इसके बिहाइंड?
कारणों का कुछ पता चल सकता है?
कारणों का प- पता तो का, काफ़ी डिटेल में एक बार जरूर इन्वेस्टिगेशन होगी। पुलिस ऑलरेडी पर्चा रजिस्टर कर रही है एंड इंक्वायरी कर रही है, बट I think वो पुल पे I think overtaking वगैरह शायद कोशिश की जा रही ਸੀਗੀ एंड उसी रश में I think truck and bus का कोलिजन ਹੋਇਆ और बस अनफॉर्चुनेटली।
ਸਰਕਾਰ ਪਾਸੋਂ ਕੀ ਕੰਪਨਸੇਸ਼ਨ ਦਿੱਤੀ ਜਾ ਰਹੀ?
सरकार की तरफ से कुछ है sir?
We are also making a report. ਸਾਰੇ ਇਨਫੋਰਮੇਸ਼ਨਸ ਆ ਗਈ ਹੈ।
थोड़ा नहीं हो रहा यार।
ਡੈਡ ਲੋਗੋਂ ਕੇ ਪਾਸ ਆਇਡੈਂਟੀਫਿਕੇਸ਼ਨ ਕਾਰਡਸ ਨਹੀਂ ਸੀਗੇ, ਸੇ ਉਹਨਾਂ ਦੇ ਅਸੀਂ ਫੋਟੋਜ਼ ਤੇ ਜਿਹੜੇ ਟ੍ਰੀਟਮੈਂਟ ਚੱਲ ਰਹੀ ਹੈ ਉਹਨਾਂ ਦੇ ਸਾਰੇ ਆਇਡੈਂਟੀਫਿਕੇਸ਼ਨ ਕਾਰਡਸ ਕੇ ਹਿਸਾਬ ਸੇ ਸਾਨੂੰ ਪਤਾ ਲੱਗਿਆ ਹੈ ਕਿ ਉਹ ਕਹਾਂ ਕੇ ਹੈਗੇ, ਕੀ ਨਾਂ ਹੈ, ਫੋਨ ਨੰਬਰ, ਤੇ ਹੈਲਪ ਡੈਸਕ ਬਣਾ ਕੇ ਅਸੀਂ ਉਹਨਾਂ ਦੇ ਪਰਿਵਾਰਜਨਾਂ ਨੂੰ ਅ, ਵੀ ਪਹੁੰਚ ਰਹੇ ਹੈਗੇ ਤੇ ਇਨਫੋਰਮੇਸ਼ਨ ਵੀ ਸਾਂਝੀ ਕਰ ਰਹੇ ਹੈਗੇ। ਤੇ ਕੇਸ ਅੱਜ ਹੀ ਬਣ ਕੇ ਚਲਾ ਜਾਊਗਾ ਸੀਐਮ ਸਾਹਿਬ ਕੇ पास में ਸੀਐਮ ਰਿਲੀਫ ਲਈ।
कोई हेल्पलाइन नंबर है सर लोगों के लिए?
जी, अभी अभी जारी कर रहे हैं, अभी अभी जारी कर रहे हैं विद सारी डिटेल्स।
ਮੈਡਮ, ਕਾਨੂੰਨ
ਸੀ ਕਿ ਅਸੀਂ ਐਜ਼ ਫਰਸਟ ਰਿਸਪੌਂਡਰ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਉੱਥੇ ਜ਼ਖਮੀ ਸੀ, ਉਹਨਾਂ ਨੂੰ ਉਧਰੋਂ ਇਵੈਕੂਏਟ ਕਰਕੇ ਹਸਪੀਟਲ ਪਹੁੰਚਾਇਆ। ਤੋ ਉਹ ਅਸੀਂ ਹਲੇ ਫਿਨਿਸ਼ ਕੀਤਾ ਹੈ ਉਹ ਕੰਮ ਔਰ ਸਾਰੇ ਜ਼ਖਮੀਆਂ ਨੂੰ ਵੀ ਅਸੀਂ ਹਸਪੀਟਲ ਪਹੁੰਚਾਤਾ, ਇਮੀਡੀਏਟ ਮੈਡੀਕਲ ਅਸਿਸਟੈਂਸ ਪ੍ਰੋਵਾਈਡ ਕੀਤੀ ਗਈ ਹੈ। ਔਰ ਇਸ ਤੋਂ ਬਾਅਦ ਹੁਣ ਅਸੀਂ ਉੱਥੇ ਮੌਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਕਰਾਂਗੇ। F I R is being registered ਔਰ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਰਜਿਸਟਰ ਕਰਾਂਗੇ ਔਰ ਇਹਦਾ ਪੂਰਾ ਇਹ ਵੈਰੀਫਾਈ ਕਰਨਗੇ ਕਿ what was the cause of the accident.
ਦੋਨੋਂ के दोनों के ड्राइवर कैसे है मैडम?
ਕੀ ਕਾਰਨ ਲੱਗ ਰਿਹਾ? ਤੇਜ਼ ਰਫ਼ਤਾਰ ਹੀ ਲੱਗ ਰਿਹਾ ਕਾਰਨ?
ड्राइवर
ਜੀ, ਐਜ਼ I said ਕਿ ਹਲੇ ਤੇ ਅਸੀਂ ਸਾਰੇ ਇੰਜਰਡ ਨੂੰ ਹਸਪੀਟਲ ਪਹੁੰਚਾਇਆ ਹੈ, ਉਹ ਸਾਡਾ ਪ੍ਰਾਇਮਰੀ ਫੋਕਸ ਸੀ। ਹੁਣ ਪਰਚਾ ਰਜਿਸਟਰ ਕਰ ਰਹੇ ਹਾਂ ਸਾਈਮਲਟੇਨੀਅਸਲੀ ਔਰ ਉੱਥੇ ਸਾਡੀ ਇੱਕ team headed by an S P rank officer ਉੱਥੇ ਆਲਰੇਡੀ ਤਫਤੀਸ਼ ਕਰ ਰਹੀ ਹੈ ਔਰ ਇਹਦੇ ਕਾਰਨਾਂ ਦੇ ਬਾਰੇ ਅ, ਅਸੀਂ ਪੂਰੀ ਤਹਿਕੀਕਾਤ ਇਹਦੀ ਕਰਕੇ ਔਰ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ।
ਜ਼ਖਮੀਆਂ ਦਾ ਕੀ ਹਾਲ ਹੋਣਾ?
ਜ਼ਖਮੀ ਡੀਸੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕਰ ਦਿੱਤਾ ਹੈ। ਇਹ 'ਚ ਪੰਜ ਕੈਜੁਅਲਟੀਜ਼ ਨੇ, ਦੋ ਸੀਰੀਅਸ ਇੰਜਰੀਜ਼ ਨੇ ਔਰ ਬਾਕੀ ਜਿਹੜੇ ਇੰਜਰਡ ਨੇ, ਉਹਨਾਂ ਦਾ ਅੰਡਰ ਟਰੀਟਮੈਂਟ ਉਹਨਾਂ ਦਾ ਚੱਲ ਰਿਹਾ ਹੈ ਔਰ ਡਾਕਟਰਸ ਵੀ ਬਹੁਤ ਤਨਦੇਹੀ ਨਾਲ ਔਰ ਪੂਰਾ ਸਿਵਲ ਪ੍ਰਸ਼ਾਸਨ, ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ ਔਰ ਪੁਲਿਸ ਨੇ ਵੀ ਪੂਰਾ, ਸਾਰਿਆਂ ਨੇ ਮਿਲ ਕੇ ਸਾਡੀ ਪੂਰੀ ਕੋਸ਼ਿਸ਼ ਇਹੀ ਹੈ ਕਿ ਅਸੀਂ ਜਿੰਨੀ ਮੈਕਸਿਮਮ ਜਾਨਾਂ ਅਸੀਂ ਬਚਾ ਪਾਈਏ।
ਤੇ ਇੱਕ ਇੱਕ ਬੱਚੇ ਦੀ ਮਿਸਿੰਗ ਬਤਾਈ ਜਾ ਰਹੀ ਹੈ, ਕਿਸੇ ਉਹਦਾ ਪਤਾ ਲੱਗ ਸਕਦਾ?
ਉਹਦੇ ਬਾਰੇ ਵੀ ਪਤਾ ਚੱਲ ਗਿਆ ਹੈ ਜੀ। He has been You know found ਔਰ ਉਹਦਾ ਵੀ ਹਸਪੀਟਲ ਅਸੀਂ ਉਹਨੂੰ ਲੈ ਕੇ ਆਏ ਹਾਂ। ਫਰਦਰ ਡਿਟੇਲਸ ਅਸੀਂ ਤੁਹਾਨੂੰ ਥੋੜੀ ਦੇਰ ਬਾਅਦ ਦੱਸਾਂਗੇ ਉਹਦੇ ਮੈਡੀਕਲ।
Thank you ਜੀ।
ਆ ਜਿਹੜੇ ਨਹਿਰਾਂ ਦੇ ਜਿਹੜੇ ਭੀੜੇ ਪੁਲ ਆ, ਉਹਨਾਂ ਨੂੰ ਚੌੜੇ ਕਰਨ ਦਾ ਕੰਮ ਚੱਲ ਰਿਹਾ।
ਥੋੜਾ ਥੋੜਾ ਨੀਵਾਂ ਰੱਖਿਆ।
ਇਹਨੂੰ ਵੀ ਫੋਰ ਲੇਨ ਕਰਨ ਵਾਸਤੇ ਕੋਟਕਪੂਰੇ ਤੱਕ ਜਿਹੜਾ ਸਰਕਾਰ ਵੱਲੋਂ ਲਿਖ ਕੇ ਭੇਜਿਆ ਪ੍ਰਸ਼ਾਸਨ ਨੇ। ਤਾਂ ਕਈ ਵਾਰੀ ਹਾਦਸੇ ਇਸ ਤਰ੍ਹਾਂ ਦੇ ਵਾਪਰ ਜਾਂਦੇ, ਪਰ ਸਾਡੀ ਜਿਹੜੀ ਹੁਣ ਜਿਹੜਾ ਸਾਰਿਆਂ ਤੋਂ ਵੱਧ ਜਿਹੜਾ ਕੋਸ਼ਿਸ਼ ਹੋ ਰਹੀ ਕਿ ਜਿਹੜੇ ਬੰਦੇ ਫੱਟੜ ਹੋਏ, ਉਹਨਾਂ ਦਾ ਵੱਧ ਤੋਂ ਵੱਧ ਚੰਗੇ ਤੋਂ ਚੰਗਾ ਇਲਾਜ ਕੀਤਾ ਜਾਵੇ। ਇਸ ਵਾਸਤੇ ਸਾਰਾ ਪ੍ਰਸ਼ਾਸਨ, ਸਾਰੇ ਡਾਕਟਰ ਸਾਹਿਬਾਨ ਇਸ ਕੰਮ ਤੇ ਲੱਗੇ।
ਪਿਛਲੀ ਵਾਰ ਕੇਂਦਰ ਨੇ ਪਹਿਲੇ ਕੰਪਨਸੇਸ਼ਨ ਦਿੱਤੀ, ਪੰਜਾਬ ਸਰਕਾਰ ਨੇ ਉਸ ਤੋਂ ਬਾਅਦ ਦਿੱਤੀ, ਕਿ ਇਸ ਵਾਰ ਪੰਜਾਬ ਸਰਕਾਰ ਪਹਿਲੇ ਦੇਵੇਗੀ?
ਮੈਂ ਥੋੜਾ ਪਿੱਛੇ ਰੱਖ।
ਦੇਖੋ, ਪਹਿਲਾਂ ਮਗਰੋਂ ਵਾਲਾ ਮਸਲਾ ਨਹੀਂ ਹੈ ਹੁਣ ਤਾਂ। ਪਹਿਲਾਂ ਬੰਦੇ ਜਿਹੜੇ ਫੱਟੜ ਫੱਟੜ ਹੋਏ ਆ, ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ ਸਾਰੇ।
ਪਰ ਕੰਪਨਸੇਸ਼ਨ ਜ਼ਰੂਰੀ ਹੈ ਨਾ ਜੀ।
ਜਿਹੜੀ ਸ- ਪਹਿਲੀ ਪ੍ਰਾਇੋਰਟੀ ਹੈ ਕਿ ਬੰਦੇ ਬਚ ਜਾਣ ਸਾਰੇ ਜਿੰਨੇ ਵੀ ਹੈਗੇ ਆ। ਦੋ ਬੰਦਿਆਂ ਦੀਆਂ ਬਾਹਾਂ ਕੱਟੀਆਂ ਗਈਆਂ, ਜਿਸ ਨੂੰ ਜਲਦੀ ਰੈਫਰ ਕੀਤਾ ਤਾਂ ਕਿ ਉਹਨਾਂ ਦੀਆਂ ਦੁਬਾਰਾ ਬਾਹਾਂ ਜੋੜੀਆਂ ਜਾ ਸਕਣ।
ਸਰ, ਉਸ ਪੁਲ ਦੀ ਹਾਲਤ ਖਸਤਾ ਕਾਫੀ ਹੋਈ ਪਈ ਸੀ, ਕੀ ਉਹਦੇ ਵਾਸਤੇ ਕੀ ਪਹਿਲਾਂ ਸੀ?
ਦੇਖੋ, ਪੁਲ ਦੀ ਹਾਲਤ ਜਿਹੜੀ ਹੈ ਉਹ ਹੁਣ ਜਦੋਂ ਗੱਡੀਆਂ ਕੋਈ ਸਪੀਡ ਨਾਲ ਆ ਰਹੀਆਂ, ਪੁਲ ਕੀ ਕਰੂਗਾ? ਲੱਖਾਂ ਗੱਡੀਆਂ ਰੋਜ਼ ਲੰਘਦੀਆਂ ਉਹਦੇ ਉੱਤੋਂ ਦੀ। ਪਰ ਅਸੀਂ ਹਲੇ ਦੇਖ ਰਹੇ ਹਾਂ ਵੀ ਕੌਣ ਦੋਸ਼ੀ ਆ, ਉਹਦੇ ਤੇ ਜਾਂਚ ਕਰ ਲੈਣ ਦਿਓ, ਕਿਉਂਕਿ ਹਲੇ ਜਾਂਚ ਦਾ ਵਿਸ਼ਾ ਹੈ।
ਕੰਪਨਸੇਸ਼ਨ ਕੀ ਦਿੱਤੀ ਜਾਊਗੀ?
ਹਲੇ ਅ, ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਹੋਇਆ ਬਣਾ ਕੇ ਸਾਰਾ ਕੁਝ, ਮੁੱਖ ਮੰਤਰੀ ਸਾਹਿਬ ਲੈਵਲ ਤੇ ਫੈਸਲਾ ਹੋਣਾ ਤੇ ਅਸੀਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਂਗੇ ਤਾਂ ਕਿ ਕੀਮਤੀ ਜਾਨਾਂ ਗਈਆਂ, ਉਹਦਾ ਜੋ ਵੀ ਹੋ ਸਕੇ, ਪਰਿਵਾਰ ਜਿਹੜੇ ਬੱਸਾਂ 'ਚ ਸਫ਼ਰ ਗਰੀਬ ਬੰਦੇ ਕਰਦੇ, ਤੋ ਇਹਦੇ ਵਾਸਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੀਏ।
ਟ੍ਰੀਟਮੈਂਟ ਫ੍ਰੀ ਹੋਵੇਗਾ?
ਬਿਲਕੁਲ ਜੀ, ਬਿਲਕੁਲ। ਸਾਰੀ ਦਵਾਈ ਜਿੰਨੀ ਸਾਡੇ ਕੋਲ ਅੰਦਰ ਆ, ਅਸੀਂ ਅੰਦਰੋਂ ਦੇ ਰਹੇ ਹਾਂ, ਨਹੀਂ ਬਾਹਰੋਂ ਵੀ ਜਿੱਥੋਂ ਵੀ ਲੋੜ ਪੈਂਦੀ ਹੈ, ਜਿਹੜੀ ਕੋਈ ਮਹਿੰਗੀ ਤੋਂ ਮਹਿੰਗੀ ਦਵਾਈ ਮੰਗਵਾਉਣ ਦੀ ਲੋੜ ਪਈ ਹੈ, ਇਹਦੇ ਲਈ ਸਾਰਾ ਕੁਝ ਖੁੱਲ੍ਹਾ ਕੀਤਾ ਹੋਇਆ ਡੀ ਸਾਹਿਬ ਵੱਲੋਂ, ਰੈੱਡ ਕਰਾਸ ਦੇ ਵਿੱਚ।
ਰੈੱਡ ਰੈੱਡ ਕਰਾਸ ਸੇ ਆਪਾਂ ਫ੍ਰੀ ਸੁਵਿਧਾ ਦੇ ਰਹੇ ਤੇ ਪੁਲ ਅ, ਜੋ ਬੈਰੀਕੇਡਿੰਗ ਟੂਟੀ ਹੈ, ਉਸ ਨੂੰ ਵੀ ਆਪਾਂ ਮਜ਼ਬੂਤ ਕਰ ਰਹੇ ਹੈਗੇ। ਹੈਵੀ ਡਿਊਟੀ ਬੈਰੀਕੇਡਿੰਗ ਕਰਾਂਗੇ ਵਹਾਂ ਪੇ ਅ, ਦੋਨੋਂ ਪਾਸੇ ਤਾਂ ਕਿ ਆਗੇ ਸੇ ਨਾ ਆਏ। ਤੇ ਮੇਨ ਓਵਰ ਸਪੀਡਿੰਗ ਤੇ ਆਪਾਂ ਸਖਤੀ ਨਾਲ ਕਾਰਵਾਈ ਕਰਾਂਗੇ। ਬੱਸਸ ਦੇਖਣ ਵਿੱਚ ਆਇਆ ਹੈ ਕਿ ਬੱਸਸ ਸਵਾਰੀ ਲਈ ਕਾਫੀ ਤੇਜ਼ ਚੱਲਦੀ ਹੈ।
ਬਹੁਤ ਜਲਦੀ।
ਪਹਿਲੇ ਵੀ ਆਪਾਂ ਰੋਡ ਸੇਫਟੀ ਮੀਟਿੰਗਸ ਮੇਂ ਬਾਰ-ਬਾਰ ਇਸ ਇਸ ਦੀ ਸਮੀਖਿਆ ਕਰਦੇ ਹੈਗੇ ਕਿ ਕਿੰਨੀ ਅ, ਚਲਾਨ ਕੀਤੇ ਜਾ ਰਹੇ ਓਵਰ ਸਪੀਡਿੰਗ ਤੇ, ਬਟ ਜ਼ਰੂਰਤ ਹੈ ਕਿ ਬੱਸਸ ਤੇ ਖਾਸ ਕਰ specially within the city limits and outside also ਆਪਾਂ ਸਖਤੀ ਨਾਲ ਕਾਰਵਾਈ ਕਰੀਏ ਤਾਂ ਕਿ ਐਸੀ ਕੀਮਤੀ ਜਾਨਾਂ ਆਗੇ ਸੇ ਨਾ ਜਾ ਪਾਏ।
ਠੀਕ, thank you very much. ਤਾਂ ਬਿਲਕੁਲ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸ਼ਾਹ ਸਤਨਾਮ ਜੀ ਗ੍ਰੀਨ ਐਸ ਫੋਰਸ ਕਮੇਟੀ, ਜੋ ਕਿ ਡੇਰਾ ਸੱਚਾ ਸੌਦਾ ਵੱਲੋਂ ਬਣਾਈ ਗਈ ਹੈ, ਮਾਨਵਤਾ ਭਲਾਈ ਦੇ ਕੰਮਾਂ ਵਾਸਤੇ ਇਹ ਕਮੇਟੀ ਹੈ ਜੀ। ਇਸ ਵਿੱਚ ਅੱਜ ਸਾਨੂੰ ਪਤਾ ਲੱਗਿਆ ਕਿ ਕੋਟਕਪੂਰਾ ਬਾਈਪਾਸ ਤੇ ਸੇਮ ਨਾਲੇ ਦੇ ਵਿੱਚ ਗ੍ਰੀਨ ਕੰਪਨੀ ਦੀ ਬੱਸ ਡਿੱਗ ਪਈ ਹੈ, ਜਿਸ ਵਿੱਚ ਕਾਫੀ ਸਵਾਰੀਆਂ ਸੀਗੀਆਂ ਤੇ ਉਹਨਾਂ ਨੂੰ ਬਚਾਉਣ ਦੀ ਖਾਤਰ ਬਹੁਤ ਹੀ ਸੇਵਾਦਾਰ ਇੱਥੇ ਪਹੁੰਚੇ ਹੈ। ਮੈਸੇਜ ਲੱਗਦੇ ਆ ਸਰ, ਬਹੁਤ ਸੇਵਾਦਾਰ ਪਹੁੰਚੇ, ਜਿਨ੍ਹਾਂ ਨੇ ਆਪਦੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆ ਸੇਮ ਨਾਲੇ ਦੇ ਵਿੱਚ ਉਤਰੇ, ਬਹੁਤ ਸੇਵਾ ਕੀਤੀ, ਕਾਫੀ ਸਵਾਰੀਆਂ ਨੂੰ ਕੱਢਿਆ ਗਿਆ, ਬਹੁਤ ਜਿੰਦਾ ਵੀ ਬਚੇ, ਕੁਝ ਦੀ ਡੈਥ ਵੀ ਹੋ ਗਈ ਹੈ। ਪਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ। ਜਿਨ੍ਹਾਂ ਦੀ ਡੈਥ ਹੋ ਗਈ ਆ, ਉਹਨਾਂ ਦਾ ਤਾਂ ਚਲੋ ਜਿਵੇਂ ਲਿਖਿਆ ਸੀਗਾ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਰੀ ਸੰਗਤ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਮਾਨਵਤਾ ਭਲਾਈ ਕੇਂਦਰ ਡੇਰਾ ਸੱਚਾ ਸੌਦਾ ਫਰੀਦਕੋਟ, ਜੋ ਬਾਈਪਾਸ ਨਹਿਰਾਂ ਤੇ ਬਣਿਆ ਹੋਇਆ ਹੈ, ਉੱਥੇ ਪੂਜਨੀਕ ਹਜ਼ੂਰ ਪਿਤਾ ਜੀ ਦਾ ਲਾਈਵ ਪ੍ਰੋਗਰਾਮ ਚੱਲ ਰਿਹਾ ਸੀ। ਅਚਾਨਕ ਹੀ ਸਾਰੇ ਪਚਾਸੀਆਂ ਦਾ ਜ਼ਿੰਮੇਵਾਰਾਂ ਦਾ ਫੋਨ ਆ ਰਿਹਾ ਕਿ ਬਾਈ ਫਰੀਦਕੋਟ ਤੋਂ ਕੋਟਕਪੂਰਾ ਰੋਡ ਤੇ ਜੋ ਸੇਮ ਨਾਲਾ ਬਣਿਆ ਹੋਇਆ, ਉੱਥੇ ਦੀਪ ਵਾਲਿਆਂ ਦੀ ਬੱਸ ਡਿੱਗ ਚੁੱਕੀ ਹੈ। ਅਸੀਂ ਸਾਰਿਆਂ ਨੂੰ ਤੁਰੰਤ ਹੀ ਕਾਲ ਕੀਤੀ। ਇੱਕ ਸੌ ਛਿਆਹਠ ਮਾਨਵਤਾ ਭਲਾਈ ਕੇਂਦਰ ਜੋ ਆਪਣੇ ਮਾਨਵਤਾ ਭਲਾਈ ਦੇ ਕਾਰਜ ਚੱਲ ਰਹੇ ਆ, ਉਸ ਗਰੁੱਪ 'ਚ ਪਾਈ। ਕਾਫੀ ਜ਼ਿੰਮੇਵਾਰਾਂ ਨੂੰ ਫੋਨ ਵੀ ਕੀਤਾ। ਇੱਕੋ ਦਮ ਜਿਵੇਂ ਸਾਧਨ ਜਿੰਨਾ ਕੋਲ ਸੀ, ਜਿਵੇਂ ਵੀ ਜੋ ਵੀ ਸਾਧਨ ਸੀ, ਆਪੋ ਆਪਣੇ ਸਾਧਨਾਂ ਤੇ ਲੈ ਕੇ ਬਹੁਤ ਸਾਰੀ ਸੰਗਤ ਪਹੁੰਚੀ ਹੈ। ਗ੍ਰੀਨੈਸ ਫੋਰਸ ਦੇ ਜੋ ਜ਼ਿੰਮੇਵਾਰ ਹੈ, ਸੁਸਾਇਟੀ ਦੇ ਜ਼ਿੰਮੇਵਾਰ ਹੈ, ਉਹ ਕਾਫੀ ਸੇਵਾਦਾਰ ਤੁਸੀਂ ਦੇਖ ਰਹੇ ਹੋ। ਠੰਡੇ ਪਾਣੀ 'ਚ ਉਤਰ ਕੇ ਸਾਰਿਆਂ ਦੀ ਜਾਨਾਂ ਕੱਢੀਆਂ, ਜਾਨ ਬਚਾਈਆਂ। ਜੋ ਵੀ ਜਿਵੇਂ ਵੀ ਬੋਡੀਆਂ ਸੀ, ਉਹ ਸਾਰੀਆਂ ਕੱਢੀਆਂ। ਆਪ ਸਾਰੇ ਤੁਸੀਂ ਸਾਰੇ ਦੇਖ ਰਹੇ ਹੋ, ਸੇਮ ਨਾਲੇ 'ਚ ਸਾਰੇ ਜੋ ਆਪਣੇ ਪੂਜਨੀਕ ਹਜ਼ੂਰ ਪਿਤਾ ਜੀ ਦੇ ਬਚਨਾਂ ਤੇ ਚੱਲਦੇ ਹੋਏ ਸੇਵਾਦਾਰ ਸੇਵਾ ਕਰ ਰਹੇ ਆ। ਸਾਰਿਆਂ ਨੇ ਠੰਡੇ ਪਾਣੀ ਚੋਂ ਅਹ, ਜੋ ਆਪਣੀਆਂ ਸਵਾਰੀਆਂ ਸੀ ਉਹਨਾਂ ਨੂੰ ਕੱਢਿਆ, ਉਹ ਸਾਰਿਆਂ ਦਾ ਸਮਾਨ ਵੀ ਬਚਾਇਆ, ਸਾਰਿਆਂ ਦਾ ਸਮਾਨ ਵੀ ਕੱਢਿਆ।